ਜਮਾਨਤ ਜਬਤ ਕਰਵਾ ਕੇ ਜਿੱਤੇ, ਪੰਜ ਪੰਜ ਸੌ ਦੀ ਲੀਡ ਨਾਲ ਜਿਹੜੀਆਂ ਸਾਡੀਆਂ ਸਾਰੀਆਂ ਸੀਟਾਂ ਜਿੱਤੀਆਂ ਨੇ ਔਰ ਕਾਂਗਰਸ ਦਾ ਬਿਲਕੁਲ ਸਫਾਇਆ ਕੀਤਾ ਦਸੂਹੇ ਦੇ ਵਿੱਚ, ਬਿਲਕੁਲ ਸਫਾਇਆ, ਇੱਕ ਪਾਸਾ ਕਰਿਆ ਕਰਕੇ ਲੋਕਾਂ ਨੇ ਜਿਹੜੀ ਵੋਟ ਪਾਈ ਹੈ। ਔਰ ਬੀਜੇਪੀ ਜਿਹੜੀਆਂ ਬੜੀਆਂ ਬੜ੍ਹਕਾਂ ਮਾਰਦੇ ਸੀਗੇ ਜੀ, ਦੇਖਿਓ ਜੀ ਇਸ ਵਾਰ ਸੀਟਾਂ ਹੀ ਨਹੀਂ ਲਈਆਂ ਉਹਨਾਂ ਦੇ ਕੋਲ, ਔਰ ਜਿੱਥੇ ਹੈਗੇ ਵੀ ਸੀਗੇ ਉਹਨਾਂ ਦੇ ਦੋ ਚਾਰ ਬੰਦੇ, ਉਹ ਵੀ ਬੁਰੀ ਤਰ੍ਹਾਂ ਦੇ ਨਾਲ ਹਾਰੇ, ਇੱਕ ਇੱਕ ਦੋ ਦੋ ਪੰਜ ਪੰਜ ਵੋਟਾਂ ਜਿਹੜੀਆਂ ਬੀਜੇਪੀ ਦੀਆਂ ਇੱਥੋਂ ਨਿਕਲੀਆਂ ਨੇ। ਔਰ ਔਰ ਦਤਾਰਪੁਰ ਦੀ ਜਿਹੜੀ ਸੀਟ ਹੈ ਬੜੀ ਵੱਡੀ ਸੀਟ ਸੀਗੀ ਔਰ ਲੋਕਾਂ ਦੇ ਮਨ ਦੇ ਵਿੱਚ ਇਹ ਸੀਗਾ ਕਿ ਇਹ ਸੀਟ ਜਿਹੜੀ ਹੈ ਇਹ ਕਾਂਗਰਸ ਜਿੱਤੂਗੀ ਜਾਂ ਬੀਜੇਪੀ ਜਿੱਤੂਗੀ, ਪਰ ਆਮ ਆਦਮੀ ਪਾਰਟੀ ਨੇ ਉਸ ਪਿੰਡ ਦੇ ਵਿੱਚ, ਬਹੁਤ ਵੱਡਾ ਪਿੰਡ ਹੈ, ਬਹੁਤ ਕੰਮ ਕਰਵਾਏ ਨੇ, ਕੰਮਾਂ ਨੂੰ ਲੋਕਾਂ ਨੇ ਮੋਹਰ ਲਗਾਈ ਔਰ ਤਕਰੀਬਨ ਅੱਠ ਸੌ ਵੋਟ ਦੀ ਜਿਹੜੀ ਲੀਡ ਹੈ, ਕੋਈ ਛੋਟੀ ਲੀਡ ਨਹੀਂ, ਕਾਂਗਰਸ ਦੀ ਉੱਥੇ ਜਮਾਨਤ ਜਬਤ ਹੋ ਗਈ। ਸੋ ਬਹੁਤ ਵੱਡੀ ਲੀਡ ਨਾਲ ਲੋਕਾਂ ਨੇ ਬੌਬੀ ਕੌਸ਼ਲ ਨੂੰ ਉਸ ਸੀਟ ਤੋਂ ਜਿਤਾਇਆ। ਔਰ ਜਿਹੜੀ ਖਾਸ ਕਰਕੇ ਬੀਜੇਪੀ ਹੈ, ਇਹਦੀ ਤਾਂ ਜਿਨ੍ਹਾਂ ਦੇ ਛੋਟੇ ਮੋਟੇ ਕੋਈ ਲੀਡਰ ਤੁਰੇ ਫਿਰਦੇ ਆ ਜਿਹੜੇ, ਝੂਠ ਤੋਂ ਇਲਾਵਾ ਉਹਨਾਂ ਨੂੰ ਗੱਲ ਹੀ ਕੋਈ ਨਹੀਂ। ਉਹਨਾਂ ਨੂੰ ਪੁੱਛੋ ਡਿਵੈਲਪਮੈਂਟ, ਡਿਵੈਲਪਮੈਂਟ ਦੀ ਗੱਲ ਉਹਨਾਂ ਦੇ ਮੂੰਹੋਂ ਕਦੀ ਨਿਕਲਦੀ ਨਹੀਂ। ਉਹ ਸਿਰਫ ਧਰਮ ਦੇ ਨਾਮ ਤੇ ਜਾਂ ਮੋਦੀ ਦੇ ਨਾਮ ਤੇ ਵੋਟਾਂ ਮੰਗੀਆਂ ਮੰਗੀ ਜਾਂਦੇ ਆ। ਗੱਲ ਤਾਂ ਇਹ ਹੈ ਕਿ ਤੁਸੀਂ ਆਪ ਦੱਸੋ ਤੁਹਾਡੀ ਕੀ ਕਰਤੂਤ ਹੈ। ਅਜੇ ਵੀ ਤੁਸੀਂ ਮੋਦੀ ਦੇ ਨਾਮ ਤੇ ਵੋਟ ਮੰਗੋ ਤੇ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਇਸ ਤੋਂ ਵੱਧ ਸ਼ਰਮ ਵਾਲੀ ਗੱਲ ਕੋਈ ਵੀ ਨਹੀਂ ਹੈਗੀ। ਤੁਸੀਂ ਆਪਣੀ ਕਰਤੂਤ ਦੱਸੋ ਕਿ ਤੁਸੀਂ ਲੋਕਾਂ ਵਾਸਤੇ ਕੀ ਕੀਤਾ, ਤੁਸੀਂ ਲੋਕਾਂ ਲਈ ਕੀ ਕੰਮ ਕੀਤਾ। ਔਰ ਬੜਾ ਝੂਠ ਪ੍ਰਚਾਰ ਜੀ, ਸੈਂਟਰ ਗਵਰਨਮੈਂਟ ਦੇ ਪੈਸੇ ਖਰਚ ਕੀਤੇ ਜਾ ਰਹੇ ਜੀ। ਕੀ ਗੱਲ, ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਸੈਂਟਰ ਗਵਰਨਮੈਂਟ ਦੇ ਪੈਸੇ ਆ? ਪਹਿਲਾਂ ਨਹੀਂ ਆਉਂਦੇ ਸੀ ਪੈਸੇ ਕਦੀ? ਅਸੀਂ ਟੈਕਸ ਦਿੰਦੇ ਆ ਤੇ ਸਾਨੂੰ ਉਹਦੇ ਜਿਹੜੇ ਪੈਸੇ ਆ, ਉਹਦਾ ਜਿਹੜਾ ਸ਼ੇਅਰ ਆ ਮਿਲਦਾ ਹੈ। ਨਾ ਲਓ ਟੈਕਸ ਸਾਡੇ ਕੋਲ, ਸੈਂਟਰ ਦੀ ਟੈ- ਸਰਕਾਰ ਟੈਕਸ ਵੀ ਲੈਂਦੀ ਹੈ ਸਾਡੇ ਕੋਲ, ਨਾ ਟੈਕਸ ਲਓ ਤੇ ਨਾ ਸਾਨੂੰ ਪੈਸੇ ਦਿਓ। ਸੋ ਤੁਸੀਂ ਕਹਿ ਰਹੇ ਵੀ ਲੋਕਾਂ ਨੇ ਸਾਡੀਆਂ ਪਾਲਿਸੀਆਂ ਤੇ ਮੋਹਰ ਲਗਾਤੀ ਆ, ਜਦੋਂ ਆਮ ਆਦਮੀ ਪਾਰਟੀ ਜਿੱਤਣ ਲੱਗੀ ਆ ਤੇ ਤੁਹਾਨੂੰ ਇਹ ਲੱਗਣ ਲੱਗਾ ਕਿ ਧੱਕਾ ਹੋਣਾ ਸ਼ੁਰੂ ਹੋ ਗਿਆ। ਸੋ ਡਬਲ ਫੇਸ ਜਿਹੜਾ ਆ ਉਹ ਲੋਕਾਂ ਸਾਹਮਣੇ ਨਾ ਲੈ ਕੇ ਆਓ। ਬਿਲਕੁਲ ਫੇਅਰ ਇਲੈਕਸ਼ਨ ਹੋਈ ਹੈ, ਕੋਈ ਵੀ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਕਿਸੇ ਦੇ ਕਾਗਜ਼ ਰਿਜੈਕਟ ਬਿਨਾਂ ਕਿਸੇ ਤੱਥਾਂ ਤੋਂ ਕੀਤੇ। ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਆਪਾਂ ਚੱਲਦੇ ਫਿਰਦੇ ਹਾਂ। ਬਹੁਤ ਉਹਨਾਂ ਦਾ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਹੈ, ਸਾਰੇ ਹਲਕੇ ਦੇ ਉੱਤੇ। ਦੂਸਰਾ ਧੰਨਵਾਦ ਦਸੂਹਾ ਹਲਕਾ ਦੀ ਸਾਰੀ ਸੰਗਤ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਡੇ ਉੱਤੇ, ਸਾਡੀ ਕੰਮ ਕਰਨ ਦੀ ਨੀਅਤ ਦੇ ਉੱਤੇ ਔਰ ਸਾਡੀ ਮਿਹਨਤ ਦੇ ਉੱਤੇ ਜਿਹੜੀ ਮੋਹਰ ਆ ਲਗਾਈ ਹੈ। ਬਹੁਤ ਬਹੁਤ ਧੰਨਵਾਦ ਦਸੂਹਾ ਦੀ ਸੰਗਤ ਦਾ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਸਮੁੱਚੀ ਆਮ ਆਦਮੀ ਪਾਰਟੀ ਦੇ ਵੱਲੋਂ ਕਰਦਾ।
ਜਿਹੜੇ ਵੱਡੇ ਪੱਧਰ ਤੇ ਲੋਕ ਜਿਹੜੇ ਉਤਰੇ ਨੇ ਔਰ ਵੱਡੇ ਪੱਧਰ ਤੇ ਲੋਕਾਂ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਕੇ ਉਹਨਾਂ ਦੇ ਉਮੀਦਵਾਰਾਂ ਨੂੰ ਜਿਤਾਇਆ।
ਇਹ ਇਲੈਕਸ਼ਨ ਆਮ ਆਦਮੀ ਪਾਰਟੀ ਦੇ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਜਿਹੜਾ ਸਾਡਾ ਮੁਕਾਬਲਾ ਹੁੰਦਾ ਹੈ ਦੂਜੀਆਂ ਰਵਾਇਤੀ ਪਾਰਟੀਆਂ, ਕੋਈ ਸੌ ਸਾਲ ਪੁਰਾਣੀ ਪਾਰਟੀ ਹੈ, ਕੋਈ ਇਸ ਤੋਂ ਵੀ ਜ਼ਿਆਦਾ ਸਾਲ ਪੁਰਾਣੀ ਪਾਰਟੀ ਹੈ, ਉਹਨਾਂ ਦਾ ਜਿਹੜਾ ਕਾਡਰ ਆ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ।
ਹੂੰ
ਸਾਨੂੰ ਕਾਡਰ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਇਹ ਇਲੈਕਸ਼ਨ ਲੜਨੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ ਔਰ ਇੱਕ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਉਹਦਾ ਪਿੰਡਾਂ ਦੇ ਵਿੱਚ ਪਤਾ ਲੱਗ ਜਾਂਦਾ ਕਿ ਕਿਵੇਂ ਦੀ ਕੋਈ ਕਾਰਗੁਜ਼ਾਰੀ ਹੈ। ਜੇ ਕਿਤੇ ਕੋਈ ਗਲਤੀ ਵੀ ਹੋਈ ਹੁੰਦੀ ਆ, ਉਹਦੇ ਵਿੱਚ ਸਮਾਂ ਮਿਲ ਜਾਂਦਾ ਸਾਨੂੰ। ਅਜੇ ਡੇਢ ਸਾਲ ਦਾ ਸਮਾਂ ਸਰਕਾਰ ਦਾ ਹੈਗਾ, ਉਹਦੇ 'ਚ ਜੇ ਕਿਤੇ ਕੋਈ ਗਲਤ ਵੀ ਕਿਤੇ ਕੋਈ ਕੰਮ ਹੋਇਆ ਹੋਊਗਾ ਤਾਂ ਉਹ ਆਪਾਂ ਉਹਦੇ ਵਿੱਚ ਸੁਧਾਰ ਲਿਆ ਸਕਦੇ ਹਾਂ। ਸੋ ਇਸ ਇਲੈਕਸ਼ਨ ਤੋਂ ਕਈ ਜਿਹੜੀਆਂ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲੀਆਂ ਨੇ ਔਰ ਲੋਕਾਂ ਦਾ ਵਿਸ਼ਵਾਸ ਵੀ ਸਾਡੇ ਉੱਤੇ ਜਿਹੜਾ ਜਿਹੜਾ ਪ੍ਰਗਟ ਕੀਤਾ ਉਹਨਾਂ ਨੇ, ਉਹ ਸਾਡੇ ਮੋਢਿਆਂ ਦੇ ਉੱਤੇ ਭਾਰ ਹੋਰ ਦੁੱਗਣਾ ਹੋ ਗਿਆ ਕਿ ਲੋਕਾਂ ਨੇ ਇੱਕ ਵਾਰ ਦੁਬਾਰਾ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਸਾਡਾ ਜਿਹੜਾ ਜਿੱਤਣ ਦੇ ਨਾਲ ਸਾਡੀਆਂ ਜਿਹੜੀਆਂ ਸੀਟਾਂ ਜਦੋਂ ਜਿੱਤ ਗਏ ਆਪਾਂ, ਤਾਂ ਸਾਡਾ ਜਿਹੜਾ ਕਾਡਰ ਆ ਪਿੰਡਾਂ ਦੇ ਵਿੱਚ ਹੋਰ ਵਧੇਗਾ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਆ ਉਹਨਾਂ ਦੇ ਹੌਸਲੇ ਵੀ ਜਿਹੜੇ ਆ ਉਹ ਹੋਰ ਵਧਣਗੇ।
ਹੂੰ ਮੈਂ ਜੇਕਰ ਗੱਲ ਕਰੀਏ ਦਸੂਹਾ ਬਲੋਕ ਦੀ, ਮੈਂ ਪਹਿਲੇ ਗੱਲ ਕਰਾਂਗਾ, ਉਸ ਤੋਂ ਬਾਅਦ ਤਲਵਾੜੇ ਤੇ ਵੀ ਚੱਲਾਂਗੇ। ਦਸੂਹਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਤਾਰਾਂ ਸੀਟਾਂ ਤੇ ਜਿਹੜੀ ਹੈ ਨਾ ਜਿੱਤ ਦਰਜ ਕੀਤੀ ਹੈ। ਮਾਹੌਲ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਸੀ ਜਦੋਂ ਚੋਣਾਂ ਸੀਗੀਆਂ ਉਸ ਵੇਲੇ? ਉਮੀਦ ਸੀਗੀ ਕਿ ਇੰਨੀ ਵੱਡੀ ਜਿੱਤ ਦਰਜ ਹੋਏਗੀ ਆਮ ਆਦਮੀ ਪਾਰਟੀ ਦੀ?
ਬਿਲਕੁਲ ਪਹਿਲਾਂ ਹੀ ਪਤਾ ਸੀਗਾ ਜੀ, ਕਿਉਂਕਿ ਸਾਢੇ ਤਿੰਨ ਸਾਲ ਅਸੀਂ ਇਲਾਕੇ ਦੀ ਸੇਵਾ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ ਸਾਡੇ ਪਰਿਵਾਰ ਨੇ, ਮੇਰੇ ਪਿਤਾ ਜੀ ਨੇ, ਮੇਰੇ ਛੋਟੇ ਬ੍ਰਦਰ ਨੇ, ਬਾਕੀ ਪਰਿਵਾਰ ਨੇ, ਬਾਕੀ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਨੇ ਲੋਕਾਂ ਦੇ ਵਾਸਤੇ ਬਹੁਤ ਜ਼ਿਆਦਾ ਜਿਹੜੇ ਕੰਮ ਕੀਤੇ ਔਰ ਉੱਨੀਆਂ ਦੇ ਵਿੱਚੋਂ ਸਤਾਰਾਂ ਸੀਟਾਂ ਜਿੱਤਣੀਆਂ ਔਰ ਸੀਟਾਂ ਵੀ ਕੋਈ ਇਹ ਨਹੀਂਗਾ ਕਿ ਕੋਈ ਸੌ ਦੀ ਵੋਟ ਤੇ ਜਿੱਤੇ ਆ, ਕੋਈ ਡੇਢ ਸੌ ਦੀ ਜਿੱਤੇ ਆ ਜਾਂ ਦੋ ਸੌ ਦੀ ਜਿੱਤੇ, ਜਮਾਨਤ ਜਬਤ ਕਰਵਾ ਕੇ ਜਿੱਤੇ ਆ। ਪੰਜ ਪੰਜ ਸੌ ਦੀ ਲੀਡ ਨਾਲ ਜਿਹੜੀਆਂ ਸਾਡੀਆਂ ਸਾਰੀਆਂ ਸੀਟਾਂ ਜਿੱਤੀਆਂ ਨੇ ਔਰ ਕਾਂਗਰਸ ਦਾ ਬਿਲਕੁਲ ਸਫਾਇਆ ਕੀਤਾ ਦਸੂਹੇ ਦੇ ਵਿੱਚ, ਬਿਲਕੁਲ ਸਫਾਇਆ, ਇੱਕ ਪਾਸਾ ਕਰਿਆ ਕਰਕੇ ਲੋਕਾਂ ਨੇ ਜਿਹੜੀ ਵੋਟ ਪਾਈ ਹੈ। ਔਰ ਬੀਜੇਪੀ ਜਿਹੜੀਆਂ ਬੜੀਆਂ ਬੜ੍ਹਕਾਂ ਮਾਰਦੇ ਸੀਗੇ ਜੀ, ਦੇਖਿਓ ਜੀ ਇਸ ਵਾਰ ਪੰਜਾਬ ਸਾਡੀ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਪਹੁੰਚ ਗਈ ਹੈ ਜੀ, ਪਿੰਡਾਂ 'ਚੋਂ ਸੀਟਾਂ ਵੀ ਨਹੀਂ ਵੰਡ ਹੋਈਆਂ ਉਹਨਾਂ ਦੇ ਕੋਲੋਂ, ਆਪਣੇ ਲੋਕਾਂ ਨੇ ਸੀਟਾਂ ਹੀ ਨਹੀਂ ਲਈਆਂ ਉਹਨਾਂ ਦੇ ਕੋਲੋਂ ਔਰ ਜਿੱਥੇ ਹੈਗੇ ਵੀ ਸੀਗੇ ਉਹਨਾਂ ਦੇ ਦੋ ਚਾਰ ਬੰਦੇ, ਉਹ ਵੀ ਬੁਰੀ ਤਰ੍ਹਾਂ ਦੇ ਨਾਲ ਹਾਰੇ, ਇੱਕ ਇੱਕ ਦੋ ਦੋ ਪੰਜ ਪੰਜ ਵੋਟਾਂ ਜਿਹੜੀਆਂ ਬੀਜੇਪੀ ਦੀਆਂ ਇੱਥੋਂ ਨਿਕਲੀਆਂ ਨੇ। ਔਰ ਦਸੂਹਾ ਦੀਆਂ ਉੱਨੀ ਬਲਾਕ ਸੰਮਤੀਆਂ ਦੇ ਵਿੱਚੋਂ ਸਾਨੂੰ ਬਾਈ ਹਜ਼ਾਰ ਦੇ ਕਰੀਬ ਵੋਟ ਪਈ ਹੈ।
ਹੂੰ
ਕਾਂਗਰਸ ਨੂੰ ਜਿਹੜੀ ਹੈ ਉਹ ਤਕਰੀਬਨ ਗਿਆਰਾਂ ਬਾਰਾਂ ਹਜ਼ਾਰ ਦੇ ਕਰੀਬ ਵੋਟ ਪਈ ਹੈ ਔਰ ਬੀਜੇਪੀ ਨੂੰ ਤਾਂ ਨਾ ਮਾਤਰ ਵੋਟਾਂ ਦੋ ਹਜ਼ਾਰ ਦੇ ਕਰੀਬ ਜਿਹੜੀ ਵੋਟ ਆ ਉਹ ਵੋਟਾਂ ਪਈਆਂ ਨੇ। ਸੋ ਇੱਕ ਪਾਸਾ ਕਰਕੇ ਲੋਕਾਂ ਨੇ ਜਿਹੜਾ ਫੈਸਲਾ ਕੀਤਾ ਹੈ, ਲੋਕਾਂ ਦਾ ਦਿਲੋਂ ਧੰਨਵਾਦ।
ਪਰ ਬਿਲਕੁਲ ਤੁਸੀਂ ਗੱਲ ਕੀਤੀ ਕਿ ਬੀਜੇਪੀ ਨੂੰ ਦੋ ਹਜ਼ਾਰ ਵੋਟਾਂ ਪਈਆਂ, ਪਰ ਬੀਜੇਪੀ ਦੇ ਜਿਹੜੇ ਇਸ ਵੇਲੇ ਆਗੂ ਨੇ ਜਾਂ ਲੀਡਰ ਕਹਿ ਲਈਏ, ਸੁਪਨੇ ਦੇਖ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਪੱਕੀ ਹੈ, ਲੋਕ ਜਿਹੜੇ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਨੇ, ਲੋਕ ਸਾਨੂੰ ਜਿਹੜਾ ਇਸ ਵਾਰ ਦੋ ਹਜ਼ਾਰ ਸਤਾਈ ਦੇ ਵਿੱਚ ਮੌਕਾ ਦੇਣਗੇ। ਪਰ ਜੋ ਨਤੀਜੇ ਰਹੇ ਨੇ, ਅਸੀਂ ਵੀ ਦੇਖੇ ਪੰਜਾਬ ਭਰ ਦੇ ਵਿੱਚ ਕੋਈ ਖਾਸੀ ਵੋਟ ਜਿਹੜੀ ਭਾਜਪਾ ਨੂੰ ਜਾਂਦੀ ਦਿਖਾਈ ਨਹੀਂ ਦਿੱਤੀ। ਪਰ ਲੱਗਦਾ ਕਿ ਆਮ ਆਦਮੀ ਪਾਰਟੀ ਵੱਲ ਝੁਕਾਅ ਜ਼ਿਆਦਾ ਲੋਕਾਂ ਦਾ ਕਿਉਂ ਹੋ ਰਿਹਾ? ਕਿਹੜੇ ਕੰਮ ਅਜਿਹੇ ਜਿਹੜੇ ਲੋਕਾਂ ਦੇ ਵਿੱਚ ਜ਼ਿਆਦਾ ਜਿਹੜੇ ਦਿਖੇ ਆ ਔਰ ਲੋਕਾਂ ਨੇ ਉਹਨਾਂ ਕੰਮਾਂ ਦੇ ਆਧਾਰ ਤੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤੀ ਸੀ?
ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਇੱਕ ਐਮ ਐਲ ਏ ਦੀ ਔਰ ਲੋਕਾਂ ਦੀ ਦੂਰੀ ਹੁੰਦੀ ਸੀ, ਉਹ ਖਤਮ ਹੋਈ।
ਹੂੰ
ਲੋਕਾਂ ਦੀ ਅਟੈਂਡੈਂਸ ਆ ਸਾਡੀ, ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਤੋਂ ਵੀ ਵੱਧ ਮੇਰੀ ਅਟੈਂਡੈਂਸ ਲੋਕਾਂ ਦੇ ਵਿੱਚ ਹੈ। ਔਰ ਦੂਸਰਾ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਬਿਜਲੀ ਜਿਹੜੀ ਆ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਫ੍ਰੀ ਦੇ ਵਿੱਚ, ਉਹਦਾ ਬੜਾ ਵੱਡਾ ਇੰਪੈਕਟ ਹੈ ਲੋਕਾਂ ਦੇ ਉੱਤੇ। ਤੀਸਰਾ ਜਿਹੜਾ ਆਮ ਆਦਮੀ ਕਲੀਨਿਕ ਖੋਲ੍ਹਿਆ, ਉਹ ਆਮ ਲੋਕਾਂ ਦੇ ਵਾਸਤੇ ਬੜੀ ਵੱਡੀ ਸਹੂਲਤ ਆ। ਚੌਥਾ ਜਿਹੜਾ ਖੇਡ ਪਾਰਕ ਅਸੀਂ ਜਿਹੜੇ ਸ਼ੁਰੂ ਕੀਤੇ ਆ ਜਾਂ ਬਣ ਕੇ ਤਿਆਰ ਹੋਏ ਆ, ਨੌਜਵਾਨਾਂ ਦਾ ਬੜਾ ਵੱਡਾ ਰੁਝਾਨ ਸਾਡੇ ਵੱਲ ਇਸ ਵਾਰ ਆਇਆ। ਔਰ ਬਹੁਤ ਚੀਜ਼ਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਈਆਂ, ਉਹਨਾਂ ਕਰਕੇ ਹੀ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਆਮ ਆਦਮੀ ਪਾਰਟੀ ਵੱਲ ਹੈ। ਔਰ ਬੀਜੇਪੀ ਦੇ ਜਿਹੜੇ ਵੱਡੇ ਵੱਡੇ ਲੀਡਰ ਸੁਪਨੇ ਲੈ ਰਹੇ ਆ, ਸੁਪਨੇ ਲੈਣ 'ਚ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ, ਕਿਉਂਕਿ ਅਜੇ ਪਤਾ ਨਹੀਂ ਲੱਗ ਰਿਹਾ ਕਿ ਕਿੰਨੇ ਕੁ ਲੀਡਰ ਉਹਨਾਂ ਦੇ ਤੁਰੇ ਫਿਰਦੇ, ਕਿੰਨੇ ਕੁ ਆਗੂ ਤੁਰੇ ਫਿਰਦੇ ਆ। ਪਰ ਗਰਾਊਂਡ ਲੈਵਲ ਦੇ ਉੱਤੇ ਜੇ ਦੇਖੀ ਜਾਈਏ, ਗਰਾਊਂਡ ਲੈਵਲ 'ਤੇ ਸਾਰੇ ਹੀ ਜ਼ੀਰੋ ਆ, ਕੋਈ ਵੀ ਬੰਦਾ ਗਰਾਊਂਡ ਦੇ ਉੱਤੇ ਨਹੀਂ ਹੈਗਾ, ਸਿਰਫ ਟਿਕਟ ਤੱਕ ਸੀਮਿਤ ਹੈ, ਟਿਕਟ ਮਿਲ ਜੇ। ਇਲੈਕਸ਼ਨ ਲੜਨਾ ਬਹੁਤੀ ਮਾਇਨੇ ਨਹੀਂ ਰੱਖਦੀ, ਲੋਕਾਂ ਦੇ ਕਿੰਨੇ ਕੰਮ ਕਰਵਾ ਰਹੇ ਆ, ਲੋਕਾਂ ਦੇ ਨਾਲ ਕਿੰਨੇ ਉਹ ਵਿਚਰ ਰਹੇ ਆ, ਲੋਕਾਂ ਦੇ ਨਾਲ ਕਿੰਨੇ ਘੁਲ ਮਿਲ ਰਹੇ ਆ, ਉਹ ਮਾਇਨੇ ਰੱਖਦਾ ਹੈ। ਇਲੈਕਸ਼ਨ ਲੜਨੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ।
ਬਿਲਕੁਲ। ਤਲਵਾੜੇ ਤੇ ਚੱਲਦੇ ਹਾਂ ਵਿਧਾਇਕ ਸਾਹਿਬ, ਤਲਵਾੜੇ ਅੱਠ ਸੀਟਾਂ ਆਈਆਂ, ਸ਼ੁਰੂਆਤੀ ਨਤੀਜੇ ਜ਼ਰੂਰ ਥੋੜੇ ਨਿਰਾਸ਼ਾ ਭਰੇ ਰਹੇ ਸੀ ਉੱਥੇ, ਪਰ ਜਦੋਂ ਰਜਵਾਲ ਜ਼ੋਨ ਤੋਂ ਜਿਹੜੇ ਇਹ ਸ਼ੁਰੂਆਤ ਹੁੰਦੀ ਹੈ ਤੇ ਲਗਾਤਾਰ ਆਮ ਆਦਮੀ ਪਾਰਟੀ ਤੋਂ ਇੱਕ ਤੋਂ ਬਾਅਦ ਇੱਕ ਸੀਟ ਜਿਹੜੀ ਝੋਲੀ 'ਚ ਪਈ ਹੈ।
ਬਿਲਕੁਲ, ਉਹ ਸਾਰਾ ਹਿੱਲੀ ਏਰੀਆ, ਉੱਥੋਂ ਅਸੀਂ ਜਿਹੜਾ ਵੋਟ ਸ਼ੇਅਰ ਹੈ ਸਾਡਾ ਸਾਰੀਆਂ ਸੀਟਾਂ ਦੇ ਉੱਤੇ ਅਸੀਂ ਕਾਂਗਰਸ ਦੇ ਨਾਲੋਂ ਵੱਧ ਗਏ।
ਹੂੰ ਹੂੰ
ਇਹ ਕਾਂਗਰਸ ਦਾ ਗੜ੍ਹ ਹੋਇਆ ਕਰਦਾ ਸੀਗਾ, ਸਾਬਕਾ ਐਮ ਐਲ ਏ ਸਾਹਿਬ ਦਾ ਉੱਥੇ ਪਿੰਡ ਵੀ ਆ, ਉਹਨਾਂ ਦਾ ਆਪਣਾ ਇਲਾਕਾ ਵੀ ਆ, ਪਰ ਉਹ ਉਹਨਾਂ ਇਲਾਕਿਆਂ ਦੇ ਵਿੱਚੋਂ ਵੀ, ਬੀਜੇਪੀ ਦੇ ਵੱਡੇ ਲੀਡਰਾਂ ਦੇ ਇਲਾਕੇ ਦੇ ਵਿੱਚੋਂ ਵੀ ਅਸੀਂ ਜਿੱਤ ਕੇ ਆਏ ਹਾਂ।
ਹੂੰ ਹੂੰ
ਉਹਨਾਂ ਦੇ ਨਾਲ ਜਿਹੜਾ ਭਵਨੌਰ ਪਿੰਡ ਆ, ਖੰਡਿਆਲਾ ਪਿੰਡ ਆ, ਭਵਨੌਰ ਉਹਨਾਂ ਦਾ ਆਪਣੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚੋਂ ਵੀ ਅਸੀਂ ਆਮ ਆਦਮੀ ਪਾਰਟੀ ਨੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ।
ਹੂੰ
ਕਈ ਪਿੰਡ ਜਿਹੜੇ ਆਪਾਂ ਉਹਨਾਂ ਦੇ ਵਿੱਚੋਂ, ਧਰਮਪੁਰ ਦੇ ਵੀ ਸਾਡਾ ਬੜਾ ਵੱਡਾ ਪਿੰਡ ਆ, ਇਤਿਹਾਸਕ ਪਿੰਡ ਆ, ਉੱਥੋਂ ਵੀ ਆਪਾਂ ਜਿੱਤ ਪ੍ਰਾਪਤ ਕੀਤੀ। ਕਈ ਪਿੰਡ ਜਿਹੜੇ ਆਪਾਂ ਉਹਨਾਂ 'ਚ ਜਿੱਤ ਪ੍ਰਾਪਤ ਕੀਤੀ ਹੈ। ਕਈ ਗਲਤੀਆਂ ਵੀ ਸਾਡੇ ਕੋਲ ਹੋਈਆਂ ਨੇ, ਕੋਈ ਸਾਡੀ ਮਿਹਨਤ ਦੇ ਵਿੱਚ ਵੀ ਸ਼ਾਇਦ ਕਿਤੇ ਕੋਈ ਫਰਕ ਰਹਿ ਗਿਆ ਹੋਊਗਾ, ਪਰ ਲੋਕਾਂ ਦਾ ਫਤਵਾ ਹੈ, ਲੋਕਾਂ ਨੇ ਜੋ ਫਤਵਾ ਦਿੱਤਾ ਸਾਡੇ ਸਿਰ ਮੱਥੇ ਹੈ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀਆਂ ਸੀਟਾਂ ਜਿੱਤੀਆਂ ਵੀ ਨੇ, ਉਹ ਵੀ ਲੋਕਾਂ ਦਾ ਫਤਵਾ ਹੈ, ਉਹ ਵੀ ਸਾਡੇ ਸਿਰ ਮੱਥੇ ਹੈ।
ਸੋ ਅੱਗੇ ਦੇ ਨਾਲੋਂ ਆਪਾਂ ਪਿਛਲੀਆਂ ਇਲੈਕਸ਼ਨਾਂ ਦੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਵੋਟ ਸ਼ੇਅਰ ਆ ਸਾਡਾ ਵਧਿਆ। ਆਉਣ ਵਾਲੇ ਸਮੇਂ 'ਚ ਹੋਰ ਮਿਹਨਤ ਕਰਾਂਗੇ, ਜਿਹੜੀਆਂ ਕੋਈ ਕਮੀਆਂ ਰਹੀਆਂ ਨੇ ਉਹਨੂੰ ਆਪਾਂ ਦੂਰ ਕਰਾਂਗੇ।
ਬਿਲਕੁਲ, ਤਲਵਾੜਾ ਦੀ ਜੇਕਰ ਗੱਲ ਕਰੀਏ, ਜਿਹੜੀ ਰੱਖੜੀ ਜ਼ੋਨ ਸੀ ਬਹੁਤ ਹੌਟ ਸੀਟ ਸੀ, ਕਿਉਂਕਿ ਤੁਹਾਡੇ ਉੱਥੇ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਆਗੂ ਵੀ ਉੱਥੇ ਚੋਣ ਲੜ ਰਹੇ ਸੀ ਸੰਮਤੀ ਦੇ, ਔਰ ਜਿੱਤ ਵੀ ਦਰਜ ਕੀਤੀ ਔਰ ਅੱਠ ਸੌ ਬਾਹਠ ਵੋਟਾਂ ਦੀ ਲੀਡ ਉਹਨਾਂ ਨੇ ਉਸ ਥਾਂ ਤੋਂ ਲਈ ਹੈ। ਕਿ ਕੋਈ ਸਮਾਂ ਅਜਿਹਾ ਸੀਗਾ ਇੱਕ ਕਾਂਗਰਸ ਔਰ ਭਾਜਪਾ ਇਹ ਦਾਅਵਾ ਕਰਦੀ ਸੀ ਕਿ ਇਸ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੋਈ ਵੋਟ ਨਹੀਂ ਦੇ ਸਕਦਾ ਔਰ ਇੰਨਾ ਵੋਟ ਸ਼ੇਅਰ ਵੱਧ ਨਹੀਂ ਸਕਦਾ, ਪਰ ਜਿਹੜੇ ਕੱਲ੍ਹ ਦੇ ਨਤੀਜੇ ਆਏ ਆ, ਇਹ ਕੀ ਲੱਗਦਾ ਜਿਹੜੇ ਵਿਕਾਸ ਕਾਰਜ ਕੀਤੇ ਆ ਲੋਕ ਹੁਣ ਉਸ ਦੇ ਉਸ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਵਾਲੇ ਪਾਸੇ ਆ ਗਏ ਆ?
ਦੇਖੋ, ਡਿਵੈਲਪਮੈਂਟ ਤਾਂ ਲੋਕਾਂ ਨੂੰ ਚਾਹੀਦੀ ਚਾਹੀਦੀ ਹੈ ਜੀ। ਫਸਟ ਪ੍ਰੈਫਰੈਂਸ ਤਾਂ ਲੋਕਾਂ ਦੀ ਡਿਵੈਲਪਮੈਂਟ ਹੀ ਹੋਣੀ ਚਾਹੀਦੀ।
ਹੂੰ
ਔਰ ਆਮ ਆਦਮੀ ਪਾਰਟੀ ਨੇ ਔਰ ਖੁਦ ਮੈਂ ਲੋਕਾਂ ਦੇ ਹਲਕੇ ਦੇ ਵਿੱਚ ਜਾ ਕੇ ਡਿਵੈਲਪਮੈਂਟ ਜਿਹੜੀ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਲੋਕ ਇਸ ਗੱਲ ਨੂੰ ਮੰਨਦੇ ਵੀ ਹੈ ਕਿ ਵਾਕਈ ਪਿਛਲੀ ਗੌਰਮੈਂਟ ਦੇ ਨਾਲੋਂ, ਪਿਛਲੀਆਂ ਸਰਕਾਰਾਂ ਦੇ ਨਾਲੋਂ ਇਸ ਸਰਕਾਰ ਨੇ ਕੁਛ ਹਟ ਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਦੇਖ ਵੀ ਰਿਹਾ ਲੋਕਾਂ ਨੂੰ ਕਿ ਕੰਮ ਜਿਹੜੇ ਆ ਹਲਕੇ ਦੇ ਵਿੱਚ ਹੋ ਰਹੇ ਆ। ਕਈ ਅਜੇ ਕਮੀਆਂ ਪੇਸ਼ੀਆਂ ਬਹੁਤ ਨੇ, ਪਰ ਆਪਾਂ ਉਹਨਾਂ ਨੂੰ ਦੂਰ ਕਰ ਰਹੇ ਹਾਂ। ਔਰ ਦਤਾਰਪੁਰ ਦੀ ਜਿਹੜੀ ਸੀਟ ਆ ਬੜੀ ਵੱਡੀ ਸੀਟ ਸੀਗੀ ਔਰ ਲੋਕਾਂ ਦੇ ਮਨ ਦੇ ਵਿੱਚ ਇਹ ਸੀਗਾ ਕਿ ਇਹ ਸੀਟ ਜਿਹੜੀ ਹੈ ਇਹ ਕਾਂਗਰਸ ਜਿੱਤੂਗੀ ਜਾਂ ਬੀਜੇਪੀ ਜਿੱਤੂਗੀ, ਪਰ ਆਮ ਆਦਮੀ ਪਾਰਟੀ ਨੇ ਉਸ ਪਿੰਡ ਦੇ ਵਿੱਚ, ਬਹੁਤ ਵੱਡਾ ਪਿੰਡ ਹੈ, ਬਹੁਤ ਕੰਮ ਕਰਵਾਏ ਨੇ, ਕੰਮਾਂ ਨੂੰ ਲੋਕਾਂ ਨੇ ਮੋਹਰ ਲਗਾਈ ਹੈ।
ਹੂੰ
ਔਰ ਤਕਰੀਬਨ ਅੱਠ ਸੌ ਵੋਟ ਦੀ ਜਿਹੜੀ ਲੀਡ ਹੈ, ਕੋਈ ਛੋਟੀ ਲੀਡ ਨਹੀਂ, ਕਾਂਗਰਸ ਦੀ ਉੱਥੇ ਜਮਾਨਤ ਜਬਤ ਹੋ ਗਈ ਹੈ।
ਹੂੰ
ਸੋ ਬਹੁਤ ਵੱਡੀ ਲੀਡ ਨਾਲ ਲੋਕਾਂ ਨੇ ਬੌਬੀ ਕੌਸ਼ਲ ਨੂੰ ਉਸ ਸੀਟ ਤੋਂ ਜਿਤਾਇਆ। ਸੋ ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਵੀ ਧੰਨਵਾਦ ਕਰਦਾ।
ਲੱਗਦਾ ਲੋਕ ਇਹ ਕਹਿੰਦੇ ਸੀ ਕਿ ਸਰਕਾਰਾਂ ਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਨਹੀਂ ਹੋਏ, ਪਰ ਲੱਗਦਾ ਲੋਕ ਅੱਕੇ ਹੋਏ ਆ ਉਹਨਾਂ ਤੋਂ, ਤਾਂ ਹੀ ਹੁਣ ਆਮ ਆਦਮੀ ਪਾਰਟੀ ਵੱਲ ਵੱਡੇ ਪੱਧਰ ਤੇ ਵੱਧਦੇ ਨੇ।
ਬਿਲਕੁਲ ਜੀ, ਲੋਕਾਂ ਨੂੰ ਉਮੀਦ ਬੜੀ ਹੁੰਦੀ ਹੈ ਆਪਣੇ ਐਮ ਐਲ ਏ ਤੋਂ, ਆਪਣੀ ਸਰਕਾਰ ਦੇ ਕੋਲੋਂ।
ਹੂੰ
ਔਰ ਜਿਹੜੀ ਖਾਸ ਕਰਕੇ ਬੀਜੇਪੀ ਹੈ, ਇਹਦੀ ਤਾਂ ਜਿਨ੍ਹਾਂ ਦੇ ਛੋਟੇ ਮੋਟੇ ਕੋਈ ਲੀਡਰ ਤੁਰੇ ਫਿਰਦੇ ਆ ਜਿਹੜੇ, ਝੂਠ ਤੋਂ ਇਲਾਵਾ ਉਹਨਾਂ ਨੂੰ ਗੱਲ ਹੀ ਕੋਈ ਨਹੀਂ।
ਹੂੰ
ਉਹਨਾਂ ਨੂੰ ਪੁੱਛੋ ਡਿਵੈਲਪਮੈਂਟ, ਡਿਵੈਲਪਮੈਂਟ ਦੀ ਗੱਲ ਉਹਨਾਂ ਦੇ ਮੂੰਹੋਂ ਕਦੀ ਨਿਕਲਦੀ ਨਹੀਂ ਗੀ। ਉਹ ਸਿਰਫ ਧਰਮ ਦੇ ਨਾਮ ਤੇ ਜਾਂ ਮੋਦੀ ਦੇ ਨਾਮ ਤੇ ਵੋਟਾਂ ਮੰਗੀਆਂ ਮੰਗੀ ਜਾਂਦੇ ਆ।
ਹੂੰ
ਗੱਲ ਤਾਂ ਇਹ ਹੈ ਕਿ ਤੁਸੀਂ ਆਪ ਦੱਸੋ ਤੁਹਾਡੀ ਕੀ ਕਰਤੂਤ ਹੈ।
ਹੂੰ
ਤੁਹਾਡੇ ਵਿੱਚ ਕਿਸੇ ਤੁਹਾਡੇ ਲੀਡਰ ਦੇ ਵਿੱਚ ਕੋਈ ਇੱਕ ਵੀ ਕਰਤੂਤ ਨਹੀਂ ਹੈਗੀ ਲੋਕਾਂ ਦੇ ਕੰਮ ਕਰਾਉਣ ਦੀ। ਹੁਣ ਸਵਾਲ ਆਮ ਆਦਮੀ ਪਾਰਟੀ ਨੂੰ ਕਰਦੇ ਆ। ਗੱਲ ਤਾਂ ਇਹ ਕਿ ਤੁਹਾਨੂੰ ਲੋਕਾਂ ਨੇ ਦਸ ਸਾਲ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਰਹੀ ਹੈ, ਕਹਿੰਦੇ ਜੀ ਹੁਣ ਸਾਨੂੰ ਇਹ ਕਹਿੰਦੇ ਕਿ ਸਾਨੂੰ ਇਕੱਲਿਆਂ ਨੂੰ ਮੌਕਾ ਨਹੀਂ ਮਿਲਿਆ। ਤੁਹਾਨੂੰ ਇਕੱਲਿਆਂ ਨੂੰ ਹੀ ਮੌਕਾ ਮਿਲਦਾ ਰਿਹਾ। ਬੀਜੇਪੀ ਤੁਹਾਡਾ ਇੱਥੋਂ ਐਮ ਐਲ ਏ ਰਿਹਾ, ਦੋ ਵਾਰੀ ਬੀਜੇਪੀ ਦਾ ਤੁਹਾਡਾ ਐਮਪੀ ਬਣਾ ਕੇ ਇੱਥੋਂ ਲੋਕਾਂ ਨੇ ਭੇਜਿਆ। ਹੋਰ ਤੁਹਾਨੂੰ ਕਿੰਨਾ ਕੁ ਲੰਬਾ ਸਮਾਂ ਚਾਹੀਦਾ? ਦੋਨੋਂ ਵਾਰੀ ਤੁਹਾਡਾ ਕੈਬਨਿਟ ਦਾ ਮਿਨਿਸਟਰ ਬਣਿਆ ਸੈਂਟਰ ਗੌਰਮੈਂਟ ਦੇ ਵਿੱਚ, ਔਰ ਅਜੇ ਵੀ ਤੁਸੀਂ ਮੋਦੀ ਦੇ ਨਾਮ ਤੇ ਵੋਟ ਮੰਗੋ ਤੇ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਇਹ ਤੋਂ ਵੱਧ ਸ਼ਰਮ ਵਾਲੀ ਗੱਲ ਕੋਈ ਵੀ ਨਹੀਂ ਹੈਗੀ। ਤੁਸੀਂ ਆਪਣੀ ਕਰਤੂਤ ਦੱਸੋ ਕਿ ਤੁਸੀਂ ਲੋਕਾਂ ਵਾਸਤੇ ਕੀ ਕੀਤਾ, ਤੁਸੀਂ ਲੋਕਾਂ ਲਈ ਕੀ ਕੰਮ ਕੀਤਾ। ਔਰ ਬੜਾ ਝੂਠ ਪ੍ਰਚਾਰ ਜੀ, ਸੈਂਟਰ ਗੌਰਮੈਂਟ ਦੇ ਪੈਸੇ ਖਰਚ ਕੀਤੇ ਜਾ ਰਹੇ ਜੀ। ਕੀ ਗੱਲ, ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਸੈਂਟਰ ਗੌਰਮੈਂਟ ਦੇ ਪੈਸੇ ਆ? ਪਹਿਲਾਂ ਨਹੀਂ ਆਉਂਦੇ ਸੀ ਪੈਸੇ ਕਦੀ? ਅਸੀਂ ਟੈਕਸ ਦਿੰਦੇ ਆ ਤੇ ਸਾਨੂੰ ਉਹਦੇ ਜਿਹੜੇ ਪੈਸੇ ਆ ਉਹਦਾ ਜਿਹੜਾ ਸ਼ੇਅਰ ਆ ਮਿਲਦਾ। ਨਾ ਲਓ ਟੈਕਸ ਸਾਡੇ ਕੋਲ, ਸੈਂਟਰ ਦੀ ਟੈ- ਸਰਕਾਰ ਟੈਕਸ ਵੀ ਲੈਂਦੀ ਹੈ ਸਾਡੇ ਕੋਲ, ਨਾ ਟੈਕਸ ਲਓ ਤੇ ਨਾ ਸਾਨੂੰ ਪੈਸੇ ਦਿਓ। ਸੋ ਜੇ ਕੋਈ ਟੈ- ਕੋਈ ਪ੍ਰੋਜੈਕਟ ਆਉਂਦਾ ਆ ਤਾਂ ਪੰਜਾਬ ਗੌਰਮੈਂਟ ਵੀ ਉਹਦੇ ਵਿੱਚ ਆਪਣਾ ਜਿਹੜਾ ਸ਼ੇਅਰ ਆ ਉਹ ਵੀ ਪਾਉਂਦੀ ਹੈ। ਕੋਈ ਵੀ ਸੜਕ ਆਉਂਦੀ ਹੈ, ਉਹਦੇ 'ਚ ਚਾਲੀ ਪਰਸੈਂਟ ਸ਼ੇਅਰ ਪੰਜਾਬ ਗੌਰਮੈਂਟ ਦਾ ਹੁੰਦਾ, ਹਰ ਕੰਮ ਦੇ ਵਿੱਚ ਸ਼ੇਅਰ ਪੰਜਾਬ ਗੌਰਮੈਂਟ ਦਾ ਹੁੰਦਾ। ਸੋ ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਬੇਤੁਕੀਆਂ ਗੱਲਾਂ ਉਹ ਕਰਕੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਆ, ਬੇਤੁਕੀਆਂ ਗੱਲਾਂ ਕਰਕੇ ਲੋਕਾਂ ਨੂੰ ਉਲਝਾਉਣਾ ਚਾਹੁੰਦੇ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ। ਲੋਕ ਸਿਆਣੇ ਆ, ਲੋਕਾਂ ਨੂੰ ਪਤਾ ਕਿ ਕਿਹੜੀ ਜਿਹੜੀ ਗਰਾਊਂਡ ਦੇ ਉੱਤੇ ਜਿਹੜੀ ਕੰਮ ਆ ਉਹ ਚੱਲ ਰਿਹਾ, ਕਿਹੜੀ ਸਰਕਾਰ ਕਰ ਰਹੀ ਹੈ, ਕਿਹੜਾ ਐਮ ਐਲ ਏ ਕਰ ਰਿਹਾ, ਕਿਹੜਾ ਐਮ ਐਲ ਏ ਸਾਡੇ ਵਿੱਚ ਆਉਂਦਾ ਆ। ਔਰ ਉਹ ਚੀਜ਼ਾਂ ਤੋਂ ਲੋਕ ਹੁਣ ਪਿੱਛੇ ਹਟ ਚੁੱਕੇ ਆ ਔਰ ਲੋਕ ਜਿਹੜੀ ਕੰਮ ਦੀ ਰਾਜਨੀਤੀ ਨੂੰ ਉਹ ਪਹਿਲ ਦੇਣਾ ਚਾਹੁੰਦੇ ਆ।
ਜੀ ਬਿਲਕੁਲ, ਤੁਸੀਂ ਗੱਲ ਕੀਤੀ ਕਿ ਹੁਣ ਕੰਮਾਂ ਦੀ ਜਿਹੜੀ ਰਾਜਨੀਤੀ, ਲੋਕ ਵੀ ਸਮਝਦਾਰ ਹੋ ਚੁੱਕੇ ਨੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਹੁਣ ਉਹ ਸਮਾਂ ਨਹੀਂ ਰਿਹਾ ਜਿਹੜੇ ਪਹਿਲੇ ਪੰਜ ਸਾਲ ਬਾਅਦ ਵੋਟ ਮੰਗੀ ਜਾ ਕੇ ਜਿੱਤ ਗਏ, ਫਿਰ ਘਰ ਬਹਿ ਗਏ, ਫਿਰ ਪੰਜ ਸਾਲ ਆਏ, ਕਿਉਂਕਿ ਸਮਾਂ ਜਿਸ ਤਰੀਕੇ ਨਾਲ ਐਡਵਾਂਸ ਹੋ ਰਿਹਾ ਤੇ ਲੋਕ ਵੀ ਹੁਣ ਉਸ ਤਰੀਕੇ ਨਾਲ ਐਡਵਾਂਸ ਹੋ ਗਏ। ਪਰ ਵਿਧਾਇਕ ਸਾਹਿਬ, ਤੁਸੀਂ ਗੱਲ ਕੀਤੀ ਕਿ ਆਪਣੇ ਪਹਿਲੇ ਕਿ ਆਮ ਆਦਮੀ ਪਾਰਟੀ ਨੂੰ ਬੜ੍ਹਤ ਮਿਲੀ ਔਰ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਪਛਾੜ ਦਿੱਤਾ ਹੈ, ਪਰ ਹਾਲਾਤ ਜਿਸ ਤਰੀਕੇ ਨਾਲ ਹੁਣ ਕਾਂਗਰਸ ਦੇ ਬਣਦੇ ਜਾ ਰਹੇ ਨੇ, ਦੋ ਉਹਨਾਂ ਨੇ ਜਿੱਤ ਦਰਜ ਕੀਤੀ ਹੈ, ਦਾਅਵੇ ਬੜੇ ਵੱਡੇ ਵੱਡੇ ਕੀਤੇ ਜਾਂਦੇ ਸੀਗੇ, ਤੁਹਾਡੇ ਤੇ ਵੀ ਕਈ ਤਰ੍ਹਾਂ ਦੇ ਆਰੋਪ ਲਾਏ ਜਾਂਦੇ ਸੀ ਕਿ ਸਾਡੇ ਨਾਲ ਧੱਕਾ ਕੀਤਾ, ਸਾਡੇ ਬੂਥਾਂ ਤੇ ਜਿਹੜਾ ਸਾਡੇ ਜਿਹੜੇ ਉਮੀਦਵਾਰਾਂ ਦੇ ਫਾਰਮ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ, ਹੋਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਲਜ਼ਾਮ ਉਹਨਾਂ ਵੱਲੋਂ ਇਹ ਚੋਣਾਂ ਦੇ ਦੌਰਾਨ ਲਾਏ ਗਏ।
ਦੇਖੋ, ਜੇ ਧੱਕਾ ਕੀਤਾ ਹੁੰਦਾ ਤੇ ਅਸੀਂ ਤਲਵਾੜੇ ਦੇ ਵਿੱਚ ਵੀ ਸਾਰੀਆਂ Clean Sweep ਕਰ ਜਾਣੀਆਂ ਸੀ।
ਹੂੰ
ਉੱਥੇ ਤਾਂ ਸਾਨੂੰ ਜ਼ਿਆਦਾ ਡਰ ਸੀਗਾ ਵੀ ਕਿਉਂਕਿ ਉਹ ਇਲਾਕਾ ਸਾਡੇ ਲਈ ਨਵਾਂ ਸੀਗਾ, ਪਹਿਲੀ ਵਾਰੀ ਉੱਥੇ ਇਲੈਕਸ਼ਨ ਲੜਦੇ ਸੀ। ਦਸੂਹਾ ਤੇ ਅਸੀਂ ਪਹਿਲਾਂ ਵੀ ਇੰਡੀਪੈਂਡੈਂਟ ਤੌਰ 'ਤੇ ਵੀ ਲੜਦੇ ਰਹੇ ਹਾਂ ਤੇ ਅਸੀਂ ਉੱਥੇ ਕਾਗਜ਼ ਤੁਹਾਡੇ ਰਿਜੈਕਟ ਕਰਾਉਂਦੇ। ਜਦੋਂ ਤਾਂ ਤੁਸੀਂ ਜਿੱਤਦੇ ਸੀਗੇ, ਜਦੋਂ ਤਾਂ ਪਹਿਲੀਆਂ ਦੋ ਤਿੰਨ ਸੀਟਾਂ ਤੁਸੀਂ ਜਿੱਤੇ ਜੋ ਬਾਕੀ ਜ਼ੋਨਾਂ ਦੇ ਵਿੱਚੋਂ, ਤਾਂ ਤੁਸੀਂ ਕਹਿ ਰਹੇ ਵੀ ਲੋਕਾਂ ਨੇ ਸਾਡੀਆਂ ਪਾਲਿਸੀਆਂ 'ਤੇ ਮੋਹਰ ਲਗਾਤੀ ਆ। ਜਦੋਂ ਆਮ ਆਦਮੀ ਪਾਰਟੀ ਜਿੱਤਣ ਲੱਗੀ ਆ ਤੇ ਤੁਹਾਨੂੰ ਇਹ ਲੱਗਣ ਲੱਗਾ ਕਿ ਧੱਕਾ ਹੋਣਾ ਸ਼ੁਰੂ ਹੋ ਗਿਆ। ਸੋ ਡਬਲ ਫੇਸ ਜਿਹੜਾ ਆ ਉਹ ਲੋਕਾਂ ਸਾਹਮਣੇ ਨਾ ਲੈ ਕੇ ਆਓ। ਡਬਲ ਫੇਸ ਜਿਹੜਾ ਲੋਕਾਂ ਨੂੰ ਚੰਗਾ ਨਹੀਂ ਲੱਗੂਗਾ ਤੁਹਾਡਾ। ਹੁਣ ਇੱਕ ਪਾਸਾ ਕਰਕੇ ਰਹੋ, ਜਾਂ ਤਾਂ ਕਹੋ ਜੀ ਸਾਰਾ ਹੀ ਧੱਕਾ ਹੋ ਗਿਆ ਕਿ ਜਿਹੜੇ ਤੁਸੀਂ ਵੀ ਦੋ ਤਿੰਨ ਚਾਰ ਜਿੱਤੇ ਆ ਉਹ ਵੀ ਕਹੋ ਜੀ ਉਹ ਵੀ ਧੱਕੇ ਨਾਲ ਹੀ ਜਿੱਤ ਗਏ ਆ, ਜਾਂ ਕਹੋ ਜੀ ਸਰਕਾਰ ਦੀ ਜਿਹੜੀਆਂ ਪਾਲਿਸੀਆਂ 'ਤੇ ਮੋਹਰ ਲੱਗ ਰਹੀ ਹੈ। ਸੋ ਕੋਈ ਕਿਸੇ ਬੰਦੇ ਨਾਲ ਬਿਲਕੁਲ ਫੇਅਰ ਇਲੈਕਸ਼ਨ ਹੋਈ ਹੈ, ਕੋਈ ਵੀ ਬੰਦਾ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਕਿਸੇ ਦੇ ਕਾਗਜ਼ ਰਿਜੈਕਟ ਬਿਨਾਂ ਕਿਸੇ ਤੱਥਾਂ ਤੋਂ ਕੀਤੇ। ਜੇ ਹੁਣ ਕੋਈ ਬੰਦਾ ਬੀਜੇਪੀ ਦੇ ਕਿਸੇ ਬੰਦੇ ਦੇ ਕਾਗਜ਼ ਰਿਜੈਕਟ ਹੋਏ ਆ, ਕੋਈ ਬੰਦਾ ਨਜਾਇਜ਼ ਕਬਜ਼ੇ ਕਰੂਗਾ ਕਿਸੇ ਦੀ ਜਗ੍ਹਾ ਤੇ ਔਰ ਓਬਜੈਕਸ਼ਨ ਕਿਸੇ ਕੈਂਡੀਡੇਟ ਨੇ ਲਗਾਇਆ, ਓਬਜੈਕਸ਼ਨ ਦੇ ਵਿੱਚ ਨਿਸ਼ਾਨਦੇਹੀ ਜਿਹੜੀ ਹੋਈ ਆ ਕੰਪਿਊਟਰ ਦੇ ਨਾਲ ਹੋਈ ਆ, ਕੰਪਿਊਟਰ ਵੀ ਝੂਠ ਮਾਰਨ ਲੱਗ ਪਏ ਹੁਣ। ਫਿਰ ਤਾਂ ਇਹਨਾਂ ਦੇ ਮੁਤਾਬਕ ਤਾਂ ਨਿਸ਼ਾਨਦੇਹੀਆਂ ਵੀ ਗਲਤ ਹੋ ਗਈਆਂ। ਨਿਸ਼ਾਨਦੇਹੀ ਦੇ ਵਿੱਚ ਤੁਹਾਡਾ ਕੈਂਡੀਡੇਟ ਦੇ ਜਿਹੜੇ ਉਮੀਦਵਾਰ ਦਾ ਕਬਜ਼ਾ ਜਿਹੜਾ ਨਜਾਇਜ਼ ਕਬਜ਼ਾ ਸਾਬਤ ਹੋਇਆ ਤੇ ਕਾਗਜ਼ ਟੈਕਨੀਕਲ ਤੌਰ ਤੇ ਰਿਜੈਕਟ ਹੋ ਗਏ। ਇੱਦਾਂ ਤਾਂ ਅਸੀਂ ਸਾਰੇ ਹੀ ਕਰਵਾ ਸਕਦੇ ਜੀ, ਇੱਦਾਂ ਹੀ ਕਰਾਉਣੇ ਹੁੰਦੇ ਤਾਂ। ਸੋ ਇਹ ਗਲਤ ਜਿਹੜੀਆਂ ਧਾਰਨਾਵਾਂ ਲੋਕਾਂ ਦੇ ਮਨਾਂ ਦੇ ਵਿੱਚ ਸੈੱਟ ਕੀਤੀਆਂ ਜਾ ਰਹੀਆਂ, ਇਹ ਖਤਮ ਹੋਣੀਆਂ ਚਾਹੀਦੀਆਂ। ਤੁਸੀਂ ਕੰਮ ਦੀ ਰਾਜਨੀਤੀ ਅੱਗੇ ਲੈ ਕੇ ਆਓ, ਕੰਮ ਦੱਸੋ ਕੀ ਕੀਤਾ ਤੁਸੀਂ, ਉਹ ਅੱਗੇ ਲੈ ਕੇ ਜਾਓ। ਲੋਕਾਂ ਦੇ ਵਿੱਚ ਇਹ ਦੱਸੋ ਕਿ ਤੁਸੀਂ ਕਿੰਨਾ ਵਿਚਰ ਰਹੇ ਆ ਲੋਕਾਂ ਦੇ ਵਿੱਚ, ਇਹ ਲੈ ਕੇ ਜਾਓ। ਔਰ ਜੇ ਕੋਈ ਸਾਡੀਆਂ ਕਮੀਆਂ ਨੇ ਸਾਡੇ ਕੰਮ ਕਰਨ ਦਾ ਤਰੀਕਾ ਗਲਤ ਹੈ, ਉਹ ਲੋਕਾਂ ਦੇ ਵਿੱਚ ਲੈ ਕੇ ਜਾਓ, ਲੋਕ ਆਪੇ ਫੈਸਲਾ ਕਰ ਦੇਣਗੇ।
ਵਿਧਾਇਕ ਸਾਹਿਬ, ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜਦੋਂ ਅਸੀਂ ਪਹਿਲੀ ਇੰਟਰਵਿਊ ਕੀਤੀ ਸੀ ਇਹਨਾਂ ਚੋਣਾਂ ਨੂੰ ਲੈ ਕੇ, ਤੁਸੀਂ ਇਹ ਕਿਹਾ ਸੀ ਅਸੀਂ ਸਭ ਤੋਂ ਪਹਿਲੇ ਧਾਰਨਾ ਬਦਲਣੀ ਹੈ ਲੋਕਾਂ ਦੇ ਵਿੱਚ ਜਿਹੜੀ ਬਣੀ ਹੋਈ ਹੈ ਕਿ ਸੰਮਤੀ ਮੈਂਬਰ ਲੋਕਾਂ 'ਚ ਦਿਖਦੇ ਨਹੀਂ ਹੈ, ਸੰਮਤੀ ਮੈਂਬਰਾਂ ਦਾ ਕੋਈ ਰੋਲ ਨਹੀਂ ਹੈ। ਹੁਣ ਇਹਨਾਂ ਜਿਹੜੀਆਂ ਇਹ ਧਾਰਨਾ ਲੋਕਾਂ ਦੇ ਵਿੱਚ ਕਿੰਨਾ ਕੁ ਬਦਲਣ ਬਦਲਣ ਦੇ ਵਿੱਚ ਜਿਹੜਾ ਤੁਸੀਂ ਕਾਮਯਾਬ ਰਹੋਗੇ?
ਹੰਡਰਡ ਪਰਸੈਂਟ ਚੇਂਜ ਕਰਾਂਗੇ ਜੀ। ਅੱਜ ਹੀ ਜਿੰਨੇ ਵੀ ਮੈਨੂੰ ਸਾਡੇ ਬਲਾਕ ਸੰਮਤੀ ਦੇ ਮੈਂਬਰ ਜਿੱਤੇ ਸਾਨੂੰ ਮਿਲਣ ਵਾਸਤੇ ਆਇਆ, ਪਹਿਲਾਂ ਸਾਰਿਆਂ ਨੂੰ ਇਹੀ ਕਿਹਾ ਜਾ ਰਿਹਾ ਕਿ ਸਭ ਤੋਂ ਪਹਿਲਾਂ ਆਪਣੇ ਪਿੰਡਾਂ 'ਚ ਜਾ ਕੇ ਲੋਕਾਂ ਦਾ ਧੰਨਵਾਦ ਕਰਕੇ ਆਓ ਕਿ ਤੁਹਾਨੂੰ ਲੋਕਾਂ ਨੇ ਵੋਟ ਪਾਈ ਹੈ, ਜਿਹੜੇ ਪਿੰਡ 'ਚੋਂ ਆਪਾਂ ਹਾਰੇ ਵੀ ਉੱਥੇ ਵੀ ਧੰਨਵਾਦ ਕਰਕੇ ਆਓ। ਉਸ ਤੋਂ ਬਾਅਦ ਆਪਾਂ ਨੈਕਸਟ ਵੀਕ ਸਾਰੇ ਸੰਮਤੀ ਮੈਂਬਰ ਦੀ ਮੀਟਿੰਗ ਕਰਨ ਜਾ ਰਹੇ ਹਾਂ। ਪਹਿਲੀ ਹਦਾਇਤ ਇਹ ਹੋਊਗੀ ਕਿ ਆਪਾਂ ਲੋਕਾਂ ਦੇ ਵਿੱਚ ਰਹਿਣਾ ਹੈ, ਲੋਕਾਂ ਦੀ ਗੱਲ ਸੁਣਨੀ ਆ, ਲੋਕਾਂ ਦਾ ਦੁੱਖ ਸੁੱਖ ਸਾਂਝਾ ਕਰਨਾ ਹੈ, ਲੋਕਾਂ ਦੇ ਪਿੰਡਾਂ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਤੁਸੀਂ ਮੇਰੇ ਤੱਕ ਲੈ ਕੇ ਆਉਣਾ ਔਰ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਜਾਂ ਜੋ ਪ੍ਰੋਮਿਸ ਕੀਤੇ ਆਪਾਂ ਲੋਕਾਂ ਦੇ ਨਾਲ ਇਲੈਕਸ਼ਨ ਦੇ ਦੌਰਾਨ ਉਹ ਜਿਹੜੇ ਪੂਰੇ ਕਰਨੇ ਆ। ਪਹਿਲੀ ਇਹ ਹਦਾਇਤ ਹੈ। ਔਰ ਜਿਹੜੀ ਧਾਰਨਾ ਹੈ ਲੋਕਾਂ ਦੇ ਵਿੱਚ ਉਹ ਅਸੀਂ ਤੁਹਾਨੂੰ ਦੇਖਿਓ ਦੋ ਹਜ਼ਾਰ ਸਤਾਈ ਤੱਕ ਲੋਕ ਆਪ ਕਹਿਣਗੇ ਕਿ ਜਿਹੜੀ ਇਹਨਾਂ ਦੇ ਐਮ ਐਲ ਏ ਨੇ ਗੱਲ ਕੀਤੀ ਸੀ ਉੱਤੇ ਉਹਨੇ ਪੂਰਾ ਉਤਰਿਆ ਔਰ ਬਲਾਕ ਸੰਮਤੀ ਦੇ ਜਿੱਤੇ ਉਮੀਦਵਾਰ ਲੋਕਾਂ ਦੇ ਵਿੱਚ ਆ ਰਹੇ ਆ, ਲੋਕਾਂ ਨੂੰ ਪਤਾ ਹੋਊਗਾ ਕਿ ਸਾਡਾ ਸੰਮਤੀ ਦਾ ਮੈਂਬਰ ਕੌਣ ਸੀਗਾ। ਜੀ ਨਵਦੀਪ ਜੀ, ਜਿਨ੍ਹਾਂ ਨੂੰ ਪਹਿਲਾਂ ਟਿਕਟ ਦਿੱਤੀ ਸੀ, ਟਿਕਟ ਦੇਣ ਵੇਲੇ ਸਭ ਤੋਂ ਪਹਿਲੀ ਗੱਲ ਇਹੀ ਕਿਹਾ ਸੀ ਉਹਨਾਂ ਨੂੰ ਕਿ ਤੁਸੀਂ ਸ਼ਰਾਬ ਦੀ ਔਰ ਪੈਸੇ ਦੀ ਉਮੀਦ ਨਾ ਰੱਖਿਓ ਸਾਡੇ ਤੋਂ। ਕੱਲ੍ਹ ਨੂੰ ਤੁਹਾਨੂੰ ਟਿਕਟ ਮਿਲ ਜਾਂਦੀ ਹੈ, ਤੁਸੀਂ ਲੋਕਾਂ 'ਚ ਜਾਂਦੇ ਆ, ਕੱਲ੍ਹ ਨੂੰ ਤੁਸੀਂ ਸਾਨੂੰ ਇਹ ਕਹੋ ਜੀ ਅਸੀਂ ਪਿੰਡਾਂ ਦੇ ਲੋਕ ਸ਼ਰਾਬ ਮੰਗਦੇ ਆ। ਤੁਸੀਂ ਡਿਵੈਲਪਮੈਂਟ ਦੇ ਕੰਮ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ, ਲੋਕਾਂ ਨੂੰ ਚੰਗੇ ਲੱਗਣਗੇ ਤਾਂ ਵੋਟ ਪਾਉਣਗੇ ਲੋਕ, ਲੋਕਾਂ ਨੂੰ ਮਾੜੇ ਲੱਗਣਗੇ ਤਾਂ ਲੋਕ ਵੋਟ ਨਾ ਪਾਉਣਗੇ।
ਹੂੰ
ਔਰ ਹੁਣ ਜਦੋਂ ਸਾਨੂੰ ਜਿੱਤ ਕੇ ਆ ਰਹੇ ਆ ਬੰਦੇ ਤਾਂ ਲੋਕ ਇਹੀ ਕਹਿ ਰਹੇ ਵੀ ਲੋਕਾਂ ਨੇ ਕੰਮਾਂ ਨੂੰ ਮੋਹਰ ਲਗਾਈ। ਲੋਕ ਜਿਹੜੇ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਪਿੰਡਾਂ 'ਚ ਕੀਤੇ ਆ ਜਾਂ ਚੱਲ ਰਹੇ ਆ, ਉਦੋਂ ਲੋਕਾਂ ਨੇ ਵੋਟ ਪਾਈ ਆ। ਔਰ ਬਿਲਕੁਲ ਨਵੇਂ ਬੰਦੇ ਜਿਹੜੇ ਅਸੀਂ ਲੋਕਾਂ ਦੇ ਵਿੱਚ ਲੈ ਕੇ ਆਏ ਆ। ਔਰ ਪੁਰਾਣੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਕੋਲ ਤਗੜੇ ਲੋਕ ਸੀਗੇ, ਪੈਸੇ ਵਾਲੇ ਲੋਕ ਸੀਗੇ, ਸਾਡੇ ਕੋਲ ਸਾਰੇ ਹੀ ਮਾਤੜ ਸਾਥੀ, ਸਾਰੇ ਹੀ ਲੋੜਵੰਦ ਪਰਿਵਾਰ, ਮਾਤੜ ਬੰਦੇ, ਪਿੰਡ ਪਰ ਗਰਾਊਂਡ ਲੈਵਲ 'ਤੇ ਲੋਕਾਂ ਦੇ ਨਾਲ ਜੁੜੇ ਪਰਿਵਾਰ ਸੀਗੇ।
ਹੂੰ।
ਉਹਨਾਂ ਨੂੰ ਅਸੀਂ ਟਿਕਟਾਂ ਦਿੱਤੀਆਂ ਨੇ ਔਰ ਲੋਕਾਂ ਨੇ ਉਹਨਾਂ ਨੂੰ ਅੱਗੇ ਲੈ ਕੇ ਆਏ ਆ। ਔਰ ਲੋਕ ਜਿਹੜੇ ਇਹ ਤਗੜੇ ਤਗੜੇ ਬੰਦੇ ਸੀਗੇ ਉਹਨਾਂ ਨੂੰ ਹਰਾਇਆ ਉਹਨਾਂ ਲੋਕਾਂ ਨੇ। ਇਸ ਤੋਂ ਸਾਬਤ ਹੋ ਗਿਆ ਕਿ ਲੋਕ ਹੁਣ ਪੈਸੇ ਦੇ ਮਗਰ ਨਹੀਂ, ਲੋਕ ਹੁਣ ਕੰਮਾਂ ਦੇ ਮਗਰ।